ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਸ ਸੰਬੰਧ ਵਿੱਚ ਆਪਾਂ ਜੁੜੇ ਆਂ, ਉਹ ਹੈ ਮੁੱਦਾ ਜੋ ਹੁਣ ਆਪਣਾ ਚੱਲ ਰਿਹਾ ਹੈ ਸ੍ਰੀ ਅਕਾਲ ਤਖ਼ਤ ਸਾਹਿਬ ਦਾ, ਵੀ ਜਿਹੜੇ ਹੁਣ ਲੋਕਾਂ ਨੇ ਇਹ ਬਖੇੜਾ ਖੜ੍ਹਾ ਕਰਿਆ ਹੋਇਆ ਹੈ ਵੀ ਨਵੇਂ-ਨਵੇਂ ਤਰੀਕੇ ਨਾਲ ਨਵੇਂ-ਨਵੀਆਂ ਰੋਜ਼ ਗੱਲਾਂ ਕਹਿ ਰਹੇ ਨੇ। ਅਸਲ ਦੇ ਵਿੱਚ ਇਹਦੇ ਵਿੱਚ ਸੱਚਾਈ ਕੀ ਹੈ? ਪਹਿਲਾਂ ਇਹ ਕੰਮ ਸ਼ੁਰੂ ਕਿੱਥੋਂ ਹੋਇਆ? ਅਸਲ ਦੇ ਵਿੱਚ ਇਹ ਗੱਲ ਹੈ ਜੀ, ਇਹ ਜਿੱਥੋਂ ਜਦੋਂ ਵੀਰ ਬਾਲ ਦਿਵਸ ਮਨਾਇਆ ਗਿਆ, ਵੀਰ ਬਾਲ ਦਿਵਸ ਮਨਾਉਣ ਦਾ ਪਿੱਛੇ ਕਾਰਨ ਕੀ ਸੀ? ਉਹੀ ਇਹੀ ਅਕਾਲ ਤਖ਼ਤ ਸਾਹਿਬ ਜਥੇਦਾਰ ਸਾਹਿਬ ਤੇ ਜਿਨ੍ਹਾਂ ਨੇ ਇਹ ਕਿਹਾ ਸੀ ਵੀ ਇਹ ਸਹੀ ਨਹੀਂ ਹੈਗਾ, ਪਰ ਇਹਨਾਂ ਨੇ ਵੀ ਚਿੱਠੀ ਵੀ ਲਿਖੀ। ਫਿਰ ਦਿੱਲੀ ਕਮੇਟੀ ਨੇ ਕਿਹਾ ਵੀ ਇਹ ਸਹੀ ਹੈ, ਵੀ ਇਹਨੂੰ ਅਲੱਗ-ਅਲੱਗ ਤੱਥ ਪੇਸ਼ ਕਰੇ ਜਾਂਦੇ ਨੇ। ਅਸਲ ਦੇ ਵਿੱਚ ਇਹ ਹੈ ਜੀ, ਵੀਰ ਬਾਲ ਦਿਵਸ ਜਿਹੜਾ ਮਨਾਉਣ ਦਾ ਮਕਸਦ ਸੀ, ਅਸਲ 'ਚ ਮੈਂ ਤਾਂ ਕਰਕੇ ਇਹ ਗੱਲ ਦੱਸਣਾ ਚਾਹੁੰਦਾ ਵੀ ਇਹ ਗੱਲ ਸ਼ੁਰੂ ਕਿੱਥੋਂ ਹੋਈ। ਵੀਰ ਬਾਲ ਦਿਵਸ ਮਨਾਉਣ ਦਾ ਮਕਸਦ ਸੀ, ਉਹ ਇਹ ਸੀ ਵੀ ਜਿਹੜੀ ਹੁਣ ਸਿੱਖਾਂ ਦੀ ਆਸਥਾ ਹੈ, ਹਰੇਕ ਧਰਮ ਦੀ, ਹਰੇਕ ਬੰਦੇ ਦੀ ਆਸਥਾ ਹੈ, ਕਿਸੇ ਦੀ ਮੰਨ ਲਓ ਕ੍ਰਿਸ਼ਨ 'ਚ ਆਸਥਾ ਹੈ, ਕਿਸੇ ਦੀ ਰਾਮ 'ਚ ਆਸਥਾ ਹੈ, ਉਹਨਾਂ ਦਾ ਯੀਸੂ ਮਸੀਹ 'ਚ ਆਸਥਾ ਹੈ, ਕਿ ਹਰੇਕ ਧਰਮ ਦੇ ਅਲੱਗ-ਅਲੱਗ ਬੰਦਿਆਂ ਦੀ ਹਰੇਕ ਆਪਣੇ ਜੋ ਵੀ ਉਹਨਾਂ ਦੇ ਉਹ ਹੋਏ ਨੇ, ਉਹਨਾਂ ਦੇ ਵਿੱਚ ਗੁਰੂ ਹੋਏ ਨੇ, ਉਹਨਾਂ ਦੀ ਆਸਥਾ ਹੈ। ਜਿਵੇਂ ਸਿੱਖਾਂ ਦੀ ਆਸਥਾ ਆਪਣੇ ਗੁਰੂਆਂ ਦੇ ਵਿੱਚ ਹੈ। ਸੋ ਇਹ ਕੀ ਕਰਨਾ ਚਾਹੁੰਦੇ ਨੇ? ਇਹ ਕਰਨਾ ਚਾਹੁੰਦੇ ਨੇ ਵੀ ਉਹਨਾਂ ਨੂੰ ਵੀਰ ਦਿਖਾ ਕੇ, ਵੀਰ ਮੰਨ ਲਓ ਵੀਰ ਇੱਕ ਤਰ੍ਹਾਂ ਇਤਿਹਾਸ ਦੇ ਵਿੱਚ ਇੱਦਾਂ ਪੇਸ਼ ਕਰਿਆ ਜਾਵੇ ਵੀ ਉਹ ਸਮੇਂ ਦੇ ਉਸ ਤਰ੍ਹਾਂ ਦੇ ਵੀਰ, ਜਿਵੇਂ ਮੰਨ ਲਓ ਬਹਾਦਰ ਲੜਾਕੇ ਸੀ, ਵਾਰੀਅਰ ਸੀ, ਵੀ ਉਹ ਦਿਖਾ ਦੇ ਵੀ ਉਹਨਾਂ ਨੂੰ ਸਪਿਰਚੁਅਲਿਟੀ, ਜਿਵੇਂ ਧਾਰਮਿਕ ਜਿਹੜੀ ਆਸਥਾ ਹੈ, ਜਿਹੜੀ ਆਪਾਂ ਧਰਮ ਨੂੰ ਮੰਨਦੇ ਆ, ਜਿਵੇਂ ਅਕਾਲ ਤਖ਼ਤ ਸਾਹਿਬ 'ਚ ਹੁਣ ਆਪਾਂ ਜਗਦੀ ਜੋਤ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਨੂੰ, ਉਹਨਾਂ ਦੇ ਵਿੱਚ ਆਪਣੀ ਆਸਥਾ ਹੈ, ਆਪਣੀ ਸ਼ਰਧਾ ਹੈ, ਵੀ ਉਹ ਸ਼ਰਧਾ ਅਲੱਗ ਹੋ ਜਾਵੇ ਤੇ ਇਕੱਲਾ ਉਹ ਆਪਾਂ ਆਉਣ ਵਾਲੀਆਂ ਜਨਰੇਸ਼ਨ ਇਹ ਮੰਨਣ ਲੱਗ ਜਾਣ ਵੀ ਇਹ ਉਹ ਸਮਾਂ ਦੇ ਬਹੁਤ ਬੜੇ ਲੜਾਕੇ ਸੀ। ਤਾਂ ਕਰਕੇ ਲੋਕਾਂ ਨੂੰ ਇੱਕ ਤਰ੍ਹਾਂ ਇਹ ਲਾ ਲਾ ਵੀ ਆਪਣੇ ਤਖਤ ਨੂੰ ਖਤਮ ਕਰਨ ਦੀ ਸਾਜ਼ਿਸ਼ ਦੇ ਤਹਿਤ ਉਹ ਹੋਇਆ ਸੀ। ਤੇ ਉਹਨੂੰ ਫੇਰ ਇਹਨਾਂ ਨੇ ਡਿਫੈਂਡ ਨਹੀਂ ਕਰਿਆ। ਉਸ ਸਮੇਂ ਇਹ ਇਹਨਾਂ ਨੂੰ ਡਿਫੈਂਡ ਕਰਨਾ ਚਾਹੀਦਾ ਸੀ, ਸਾਰੀ ਸੰਗਤ ਨੂੰ ਆਦੇਸ਼ ਦੇਣਾ ਚਾਹੀਦਾ ਸੀ ਵੀ ਇਹ ਚੀਜ਼ ਗਲਤ ਹੋ ਰਹੀ ਹੈ। ਸੋ ਹਰੇਕ ਚੀਜ਼ ਇੱਕ ਕਾਰਨ ਨਾਲ ਜੁੜੀ ਹੁੰਦੀ ਹੈ। ਜਿਹੜਾ ਕਾਰਨ ਇਹ ਹੈ, ਇਹ ਕਹਿੰਦੇ ਨੇ ਵੀ ਆਸਥਾ, ਸ਼ਰਧਾ ਤੇ ਉਹਨਾਂ ਨੂੰ ਜੋ ਇਤਿਹਾਸ ਹੈ, ਜੋ ਵੀ ਉਹ ਲੜਾਈਆਂ ਹੋਈਆਂ ਹੋਰ ਹੈ, ਸਪਿਰਚੁਅਲਿਟੀ ਨੂੰ ਅਲੱਗ ਕਰਿਆ ਜਾਵੇ ਤਾਂ ਜੋ ਉਹ ਇਕੱਲੇ ਵੀਰ ਵੀਰ ਰਹਿ ਜਾਣ। ਤਾਂ ਹੀ ਇਹਨਾਂ ਨੇ ਵੀਰ ਬਾਲ ਦਿਵਸ ਮਨਾਇਆ। ਇਸ ਕਰਕੇ ਉਹ ਸੰਗਤ ਦੇ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਇਹ ਵੀਰਤਾ ਤੇ ਜਿਹੜੀ ਸ਼ਰਧਾ, ਜਿਹੜੀ ਆਪਾਂ ਗੁਰੂ ਮੰਨਦੇ ਹਾਂ, ਗੁਰੂ ਦੀ ਸ਼ਰਧਾ, ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਸ਼ਰਧਾ ਆਪਣੀ, ਜਾਂ ਉੱਥੇ ਜਿੰਨੇ ਵੀ ਆਪਣੇ ਗੁਰੂ ਹੋਏ ਨੇ ਜਾਂ ਸਾਹਿਬਜ਼ਾਦੇ, ਆਪਣੀ ਸ਼ਰਧਾ ਹੈ, ਉਹ ਸ਼ਰਧਾ ਨੂੰ ਅਲੱਗ ਕਰਕੇ ਇਕੱਲਾ ਉਹਨਾਂ ਨੂੰ ਵੀਰ ਦਿਖਾਉਣਾ। ਵੀਰ ਤਾਂ ਹੁਣ ਆਪਣੇ ਮੰਨ ਲਓ ਬਹੁਤ ਬੜੇ ਲੜਾਕੇ ਹੋਰ ਵੀ ਹੋਏ ਨੇ, ਰਾਜੇ ਮਹਾਰਾਜੇ ਹਰੀ ਸਿੰਘ ਨਲੂਏ ਹੋਣੀ ਵੀ ਹੋਏ ਨੇ। ਹੁਣ ਜਿਹੜੇ ਹਰੀ ਸਿੰਘ ਨਲੂਏ ਹੋਣੀ ਨੇ, ਉਹਨਾਂ ਨੂੰ ਆਪਾਂ ਗੁਰੂ ਤਾਂ ਨਹੀਂ ਮੰਨਦੇ। ਗੁਰੂ ਤਾਂ ਜਿਹੜੇ ਆਪਣੇ ਹੈਗੇ ਨੇ, ਉਹਨਾਂ ਨੂੰ ਇਹ ਮੰਨਦੇ ਨੇ। ਹੁਣ ਇਹ ਕੀ ਕਹਿੰਦੇ ਨੇ ਵੀ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਣਾ ਚਾਹੁੰਦਾ ਵੀ ਜਿਵੇਂ ਹਰੀ ਸਿੰਘ ਨਲੂਏ ਹੋਣੀ ਆਪਣੇ ਬਹਾਦਰ ਲੜਾਕੇ ਹੋਏ ਨੇ, ਇਹ ਉਸ ਤਰ੍ਹਾਂ ਪੇਸ਼ ਕਰਕੇ ਇਹ ਸਪਿਰਚੁਅਲਿਟੀ ਨੂੰ ਇਹ ਤੋਂ ਵੱਖ ਕਰਿਆ ਜਾਵੇ, ਇਹਦਾ ਮੰਨ ਲਓ ਚੈਪਟਰ ਇਹ ਬੰਦ ਕਰਿਆ ਜਾਵੇ, ਤਾਂ ਫਿਰ ਸਿੱਖ ਧਰਮ ਆਪਣੇ ਆਪ ਮੰਨ ਲਓ ਖਤਮ ਹੋ ਜਾਊਗਾ। ਸੋ ਇਹ ਗੱਲ ਮੈਂ ਇੱਥੇ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਦੇਖੋ, ਇਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਵੀ ਇਹ ਜਿਹੜਾ ਕੁਛ ਕਰ ਰਹੇ ਨੇ, ਉਹਦੇ ਪਿੱਛੇ ਕਾਰਨ ਕੀ ਹੈ। ਉਹਨੂੰ ਇਹ ਮੰਨਣ ਨੂੰ ਤਿਆਰ ਨਹੀਂ ਹੈਗੇ। ਜਿਵੇਂ ਮੇਰੀ ਪਹਿਲਾਂ ਵੀ ਕਿਸੇ ਇੱਕ ਸੱਜਣ ਨਾਲ ਗੱਲ ਹੋਈ, ਉਹ ਕਹਿੰਦਾ ਵੀ ਹਿੰਦੂ ਧਰਮ 5000 ਸਾਲ ਪੁਰਾਣਾ, ਵੀ ਤੁਹਾਡਾ ਤਾਂ ਧਰਮ ਹਜੇ 400, 425 ਸਾਲ ਪੁਰਾਣਾ। ਉਹ ਗੱਲ ਇਹ ਹੈ ਵੀ ਇਹ ਚੀਜ਼ ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਜੀ ਨੇ ਬਿਆਨ ਕਰਿਆ ਤਾ ਵੀ ਜਿਹੜੀ ਇੱਕ ਸਿੱਖ ਕੌਮ ਹੈ, ਇਹ ਇੱਕ ਅਲੱਗ ਕੌਮ ਹੈ, ਇਹ ਇੱਕ ਅਲੱਗ ਹੈ। ਉਹਦਾ ਕਾਰਨ ਕੀ ਹੈ ਵੀ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਗੱਲ ਸਮਝਾਉਣੀ ਚਾਹੁੰਦਾ ਵੀ ਜਿਵੇਂ ਆਪਾਂ ਮੰਨ ਕੇ ਲੈ ਲਈਏ ਵੀ ਜਿਹੜੀ ਵੀ ਨੈਚੁਰਲ ਚੀਜ਼ ਹੈ, ਹੁਣ ਆਪਾਂ ਕੋਈ ਵੀ ਨੈਚੁਰਲ ਚੀਜ਼ ਖਾਂਦੇ ਆ, ਜਿਵੇਂ ਕੋਈ ਫਲ ਹੋ ਗਿਆ ਕੋਈ, ਉਹ 'ਚ ਇੱਕ ਨੈਚੁਰਲ ਸ਼ੂਗਰ ਹੈ, ਉਹ ਆਪਾਂ ਨੂੰ ਖਰਾਬ ਨਹੀਂ ਕਰਦੀ। ਜਿਵੇਂ ਪਹਿਲਾਂ ਵੀ ਨੈਚੁਰਲ ਚੀਜ਼ਾਂ ਤੀਆਂ, ਜੋ ਵੀ ਆਪਾਂ ਨੂੰ ਇਹ ਪ੍ਰਕਿਰਤੀ ਨੇ ਦਿੱਤਾ, ਉਹ ਆਪਾਂ ਨੂੰ ਕੋਈ ਵੀ ਚੀਜ਼ ਵਿਗਾੜ ਨਹੀਂ ਕਰਦੀ। ਕਿਉਂ? ਜਿਵੇਂ ਇਹ ਸ੍ਰਿਸ਼ਟੀ ਸਾਜੀ ਗਈ, ਉਸੇ ਦੇ ਹਿਸਾਬ ਨਾਲ ਜਿਵੇਂ ਸਿਸਟਮ ਬਣਾਇਆ ਗਿਆ, ਜਿਹੜੀ ਆਪਾਂ ਨੂੰ ਪ੍ਰਕਿਰਤੀ ਨੇ ਨੈਚੁਰਲ ਚੀਜ਼ਾਂ ਦਿੱਤੀਆਂ ਨੇ, ਉਹ ਕਦੇ ਵੀ ਇਨਸਾਨ ਨੂੰ ਖਰਾਬ ਨਹੀਂ ਕਰਦੀਆਂ। ਜਿਹੜੀਆਂ ਗਾਹਾਂ ਗਾਹਾਂ ਆਪਾਂ ਨੇ ਹਾਈਬ੍ਰਿਡ ਤਿਆਰ ਕਰ ਲਈਆਂ, ਉਹ ਹਮੇਸ਼ਾ ਹੀ ਇਨਸਾਨ ਨੂੰ ਖਰਾਬ ਕਰਦੀਆਂ ਨੇ। ਸਿੱਖ ਧਰਮ ਇੱਕ ਕਿਉਂ ਵੱਖਰੀ ਕੌਮ ਹੈ? ਉਹਦਾ ਕਾਰਨ ਇਹ ਹੈ ਵੀ ਪਹਿਲਾਂ ਹਰੇਕ ਬੰਦਾ ਸਿੱਖ ਹੈ, ਜਦੋਂ ਉਹਦਾ ਜਨਮ ਹੁੰਦਾ ਹੈ, ਉਹ ਮੰਨ ਲਓ ਹਰੇਕ ਧਰਮ ਨੂੰ ਅਪਣਾਉਣ ਵਾਸਤੇ, ਚਾਹੇ ਕੋਈ ਮੁਸਲਮਾਨ ਹੈ, ਹਿੰਦੂ, ਉਹਨੂੰ ਦੁਨਿਆਵੀ ਚੀਜ਼ਾਂ ਦੀ ਲੋੜ ਪੈਂਦੀ ਹੈ। ਜੇ ਆਪਾਂ ਮੰਨ ਕੇ ਚੱਲੀਏ ਵੀ ਜਿਵੇਂ ਇਨਸਾਨ ਨੂੰ ਕੁਦਰਤ ਨੇ ਬਣਾਇਆ, ਉਹ ਪਹਿਲਾਂ ਤਾਂ ਸਿੱਖ ਹੈ ਨਾ। ਸੋ ਇਸ ਕਰਕੇ ਇਹ ਗੱਲ ਇਹਨਾਂ ਨੂੰ ਮੰਨਣੀ ਚਾਹੀਦੀ ਹੈ, ਇਹ ਗੱਲ ਨੂੰ ਸਮਝਣਾ ਚਾਹੀਦਾ ਹੈ ਵੀ ਸਿੱਖ ਇੱਕ ਵੱਖਰੀ ਕੌਮ ਹੈ। ਇਹ ਕਿਉਂ ਵੱਖਰੀ ਕੌਮ ਹੈ? ਤਾਂ ਕਰਕੇ ਉਹ ਇੱਕ ਕਾਰਨ ਹੈ ਵੀ ਜਿਵੇਂ ਕੁਦਰਤ ਨੇ ਪ੍ਰਕਿਰਤੀ ਸਿਰਜੀ ਹੈ, ਉਸੇ ਹਿਸਾਬ ਨਾਲ ਪਹਿਲਾਂ ਹਰੇਕ ਬੰਦਾ ਸਿੱਖ ਹੈ। ਹਾਂ, ਗਾਹਾਂ ਉਹਨੂੰ ਤੁਸੀਂ, ਉਹ ਗੁਰੂ ਮਹਾਰਾਜ ਨੇ ਜਦ ਥਾਪੜਾ ਦਿੱਤਾ, ਉਹ ਥਾਪੜਾ ਇਹ ਦਿੱਤਾ ਸੀ ਵੀ ਫੇਰ ਇੱਕ ਕੌਮ ਤਿਆਰ ਕਰੀ ਗਈ ਤੀ, ਜਿਹੜੇ ਗੁਰੂ ਦੇ ਸਿੱਖ ਤੇ ਪਹਿਲਾਂ ਵੀ ਹੈਗੇ ਤੇ ਉਹ ਸਿੱਖਾਂ ਨੂੰ ਥਾਪੜਾ ਇਹ ਦਿੱਤਾ ਤੀ ਵੀ ਤੁਸੀਂ ਸਮੇਂ ਦੇ ਅਨੁਸਾਰ, ਸਮੇਂ ਦੇ ਲਿਹਾਜ਼ ਨਾਲ, ਸਮੇਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨ ਵਾਸਤੇ ਇੱਕ ਫੌਜ ਤਿਆਰ ਕਰੀ ਤੀ, ਉਹਨੂੰ ਖਾਲਸਾ ਪੰਥ ਕਿਹਾ ਜਾਂਦਾ ਹੈ, ਨਾ ਕਿ ਵੀ ਇਹ ਆਪਾਂ ਕਹਿ ਦਈਏ ਵੀ ਪਹਿਲਾਂ ਸਿੱਖ ਹੈਗੇ ਹੀ ਨਹੀਂ ਸੀ। ਸੋ ਮੇਰੀ ਬੇਨਤੀ ਇਹ ਹੈ, ਇਹ ਹੁਣ ਜਿਹੜਾ ਇਹ ਕੰਮ, ਇਹ ਸਿਸਟਮ ਚੱਲ ਰਿਹਾ ਹੈ, ਕਰੰਟ ਰੌਲਾ ਚੱਲ ਰਿਹਾ ਹੈ, ਇਹ ਇਹੀ ਹੈ ਵੀ ਸਿੱਖਾਂ ਦੀ ਹੋਂਦ ਨੂੰ ਖਤਮ ਕਰਕੇ ਇਹਨਾਂ ਨੂੰ ਹਿੰਦੂ ਧਰਮ ਦੇ ਵਿੱਚ ਵੀ ਇਹਨਾਂ ਨੂੰ ਇਹ ਕਿਹਾ ਜਾਵੇ ਵੀ ਇਹ ਹਿੰਦੂ ਧਰਮ ਦਾ ਇੱਕ ਪਾਰਟ ਨੇ। ਇਹ ਹਿੰਦੂ ਧਰਮ ਦਾ ਪਾਰਟ ਦਿਖਾਉਣ ਦੇ ਵਾਸਤੇ ਇਹ ਸਾਰਾ ਕੁਝ ਹੋ ਰਿਹਾ ਹੈ। ਪਹਿਲਾਂ ਹਜ਼ੂਰ ਸਾਹਿਬ ਤਖਤ ਤੇ ਕਬਜ਼ਾ ਹੋਇਆ, ਫੇਰ ਪਟਨਾ ਸਾਹਿਬ ਤਖਤ ਤੇ ਕਬਜ਼ਾ ਹੋਇਆ, ਹੁਣ ਇੱਥੇ ਅਕਾਲ ਤਖਤ ਸਾਹਿਬ ਦੇ ਤਖਤ ਤੇ ਕਬਜ਼ਾ ਹੋਣ ਦੀ ਤਿਆਰੀ ਹੋ ਰਹੀ ਹੈ। ਸੋ ਇਹ ਸੰਗਤ ਨੂੰ ਸਮਝਣਾ ਚਾਹੀਦਾ, ਹਰੇਕ ਬੰਦੇ, ਹਰੇਕ ਆਪਣੇ ਕੁਛ ਨਿੱਜੀ ਹਿੱਤਾਂ ਵਾਸਤੇ ਇਹ ਸੰਗਤ ਦਾ ਘਾਣ ਕਰ ਰਹੇ ਨੇ ਜਾਂ ਧਰਮ ਦਾ ਘਾਣ ਕਰ, ਇਹ ਪਹਿਲਾਂ ਤੋਂ ਹੀ ਚੱਲਦਾ ਹੈ, ਗੰਗੂ ਤੋਂ ਲਾ ਕੇ ਚੱਲਦਾ ਹੈ। ਸੋ ਗੰਗੂ ਦੀਆਂ ਔਲਾਦਾਂ ਅੱਜ ਵੀ ਹੈਗੀਆਂ ਨੇ, ਇਹ ਨਹੀਂ ਹੈਗੀ ਵੀ ਉਹ ਖਤਮ ਹੋ ਗਈਆਂ। ਗੰਗੂ ਦੀਆਂ ਔਲਾਦਾਂ ਅੱਜ ਵੀ ਹੈਗੀਆਂ ਨੇ, ਉਹਨਾਂ ਨੇ ਪਹਿਲਾਂ ਵੀ ਘਾਣ ਕਰਿਆ, ਅੱਜ ਵੀ ਕਰ ਰਹੇ ਨੇ, ਤਾਂ ਉਹਨਾਂ ਨੇ ਗਾਹਾਂ ਵੀ ਕਰਨਾ। ਸੋ ਮੇਰੀ ਤਾਂ ਇਹੀ ਬੇਨਤੀ ਹੈ ਵੀ ਆਓ ਰਲ ਕੇ ਸਿੰਘੋ ਕਮਰ ਕਸੇ ਕਸੋ ਤੇ ਆਪਣੇ ਆਉਣ ਵਾਲੇ ਸਮੇਂ ਨੂੰ, ਹੋਣ ਵਾਲੇ ਅਕਾਲ ਤਖਤ ਸਾਹਿਬ ਦੇ ਕਬਜ਼ੇ ਨੂੰ, ਜਿਹੜੀਆਂ ਇਹ ਬਾਹਰੀ ਤਾਕਤਾਂ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ, ਆਓ ਆਪਾਂ ਰਲ ਮਿਲ ਕੇ ਤਕੜੇ ਹੋਈਏ ਤੇ ਆਪਾਂ ਪੰਥ ਨੂੰ ਮਜ਼ਬੂਤ ਕਰੀਏ, ਆਪਣੀ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।